ਆਪ ਗਰੀਬ ਨਵਾਜ ਜੀ ਇੱਥੋਂ ਅਨੰਦਪੁਰ ਸਾਹਿਬ ਵਸਾ ਕੇ ਸਿੱਖ ਸੰਗਤਾਂ ਨੂੰ ਸੇਵਾ ਸੌਂਪ ਕੇ ਮਾਤਾ ਸਾਹਿਬ ਨਾਨਕੀ ਜੀ ਬਿਰਧ ਨਾਲ ਹਨ ਤੇ ਸਤਿਗੁਰਾਂ ਦੇ ਮਹਿਲ ਮਾਤਾ ਗੁਜਰੀ ਸਾਹਿਬ ਜੀ ਨਾਲ ਹਨ। ਕਿਰਪਾਲ ਚੰਦ ਜੀ ਜੋ Guru_Gobind_Singh ਸਾਹਿਬ ਦੇ ਮਾਮਾ ਜੀ ਸਨ, ਉਹ ਵੀ ਨਾਲ ਹਨ। ਇਸ ਪ੍ਰਕਾਰ ਹੋਰ ਫਕੀਰ ਵੀ ਪੰਜ ਸੌ ਨਾਲ ਉਦਾਸੀ ਹੈ। ਹੋਰ ਵੀ ਬਹੁਤ ਸਾਰੇ ਸਾਹਿਬ ਸੰਤ ਮਹਾਤਮਾ ਗੁਰੂ ਸਾਹਿਬ ਤੀਰਥ ਯਾਤਰਾ ਨੂੰ ਜਾਂਦੇ ਜਾਣ ਕੇ ਸਭ ਨਾਲ ਹੋ ਲਏ। ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਪਹਿਲਾਂ ਵਿਚਰਦੇ ਰਿਆਸਤਾਂ ਵਿੱਚ, ਇਹ ਪਟਿਆਲਾ ਉਦੋਂ ਵਸਿਆ ਨਹੀਂ ਸੀ। ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦੇ ਬਚਨ ਦੇ ਨਾਲ ਇਹ ਪਟਿਆਲਾ ਨਗਰ ਵਸਿਆ ਹੈ। ਇਹ ਸੱਚੇ ਪਾਤਸ਼ਾਹ ਇਸ ਪ੍ਰਕਾਰ ਕੌਤਕ ਕਰਦੇ ਹੋਏ ਵਿਚਰਦੇ ਹੋਏ ਸੱਚੇ ਪਾਤਸ਼ਾਹ ਜੀ ਸਾਰਿਆਂ ਥਾਵਾਂ ਦੇ ਵਿੱਚ ਦੀ ਹੌਲੀ ਹੌਲੀ ਸੱਚੇ ਪਾਤਸ਼ਾਹ ਗਰੀਬ ਨਵਾਜ ਜੀ ਕਈਆਂ ਥਾਵਾਂ 'ਤੇ ਇੱਕ ਤਮਾਕੂ ਪੀਣ ਵਾਲਾ ਇੱਕ ਆਦਮੀ ਸੀ, ਉਹਨੂੰ ਤਮਾਕੂ ਤੋਂ ਹਟਾਇਆ ਸੱਚੇ ਪਾਤਸ਼ਾਹ ਜੀ ਨੇ। ਇਸ ਪ੍ਰਕਾਰ ਕਰੇ ਪਿੰਡ ਦੇ ਵਿੱਚ ਦੀ ਵਿਚਰਦੇ ਹੋਏ ਜਿਹੜਾ ਛੇਵੇਂ ਪਾਤਸ਼ਾਹ ਜੀ ਨੇ ਸਿੱਖ ਦਾ ਉਧਾਰ ਕੀਤਾ ਸੀ, ਉਸ ਪਿੰਗਲੇ ਦੇ ਨੇਤਰ ਬਣੇ ਸੀ ਤੇ ਝਾੜੂ ਦੇਣੇ ਕਰਕੇ ਪਿੰਗਲਾਪੁਣਾ ਵੀ ਹਟ ਗਿਆ ਸੀ, ਉਹਨੂੰ ਵੀ ਸਤਿਗੁਰੂ ਨੌਵੇਂ ਪਾਤਸ਼ਾਹ ਦੇ ਦਰਸ਼ਨ ਕੀਤੇ। ਇਸੇ ਪ੍ਰਕਾਰ ਮਹਾਰਾਜ ਸਾਹਿਬ ਵਿਚਰਦੇ ਹੋਏ ਪੂਰਬ ਦੇ ਵਿੱਚ ਦੀ ਜਿੱਥੇ ਜਿੱਥੇ ਸੰਗਤਾਂ ਗੁਰੂ ਸਾਹਿਬ ਨੂੰ ਰਾਹ ਦੀਆਂ ਸੀ, ਉਹਨਾਂ ਨੂੰ ਦਰਸ਼ਨ ਦਿੰਦੇ ਹੋਏ ਸੱਚੇ ਪਾਤਸ਼ਾਹ ਗਏ। ਭਾਈ ਚੱਚਾ ਫੱਗੂ ਆਦਿਕ ਜਿਹੜੇ ਸਨ, ਉਹਨਾਂ ਨੂੰ ਗੁਰੂ ਮਹਾਰਾਜ ਸਾਹਿਬ ਨੂੰ ਰਾਧਿਆ ਸੀ, ਉਹਨਾਂ ਨੂੰ ਵੀ ਦਰਸ਼ਨ ਗੁਰੂ ਮਹਾਰਾਜ ਸਾਹਿਬ ਜੀ ਨੇ ਦਿੱਤੇ। ਇਸ ਪ੍ਰਕਾਰ ਸੱਚੇ ਪਾਤਸ਼ਾਹ ਗਰੀਬ ਨਵਾਜ ਜੀ ਕੜੇ ਪਿੰਡ ਦੇ ਅੰਦਰ ਮਲੂਕ ਦਾਸ ਸਾਧ ਸੀ ਵੈਸ਼ਨੋ, ਉਹ ਵੈਸ਼ਨੋ ਮੱਤ ਦਾ ਸੀ। ਉਸ ਨੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਤੇ ਨਫ਼ਰਤ ਕੀਤੀ ਕਿ ਗੁਰੂ ਸਾਹਿਬ ਸ਼ਿਕਾਰ ਖੇਲਦੇ ਆ ਰਹੇ ਹੈ। ਉਸ ਵਕਤ ਠਾਕਰਾਂ ਨੂੰ ਭੋਗ ਲਗਾਉਣ ਲੱਗਾ ਤੇ ਉਹਦੇ 'ਚ ਝਟਕਾ ਵੇਖ ਕੇ ਹੈਰਾਨ ਹੋ ਗਿਆ। ਫਿਰ ਗੁਰੂ ਸਾਹਿਬ ਦੇ ਸਰਧਾ ਦੇ ਨਾਲ ਚਰਨੀ ਆ ਪਿਆ। ਗੁਰੂ ਤੇਗ ਬਹਾਦਰ ਸਾਹਿਬ ਦੀ ਸਿੱਖੀ ਮਲੂਕ ਦਾਸ ਨੇ ਧਾਰਨ ਕੀਤੀ। ਇਸ ਪ੍ਰਕਾਰ ਚੌਜੀ ਪਾਤਸ਼ਾਹ ਤ੍ਰਿਵੇਣੀ ਤੇ ਪੁੱਜੇ। ਤ੍ਰਿਵੇਣੀ ਤੇ ਜਾ ਕੇ ਛੇ ਮਹੀਨੇ ਸੰਗਤਾਂ ਨੂੰ ਤਾਰਦੇ ਰਹੇ। ਸੰਗਤਾਂ ਨੂੰ ਨਿਹਾਲ ਕਰਦੇ ਹੋਇਆਂ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਛੇ ਮਹੀਨੇ ਉੱਥੇ ਗੁਜ਼ਰਨ ਤੋਂ ਬਾਅਦ ਮਾਤਾ ਨਾਨਕੀ ਜੀ ਨੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਜੀ, ਛੇ ਤੁਹਾਡੇ ਪਿਤਾ ਜੀ ਦਾ ਇਹ ਆਗਿਆ ਸੀ ਕਿ ਤੇਰੇ ਪੋਤਰੇ ਦੇ ਦਰਸ਼ਨ ਕਰੇਂਗੀ, ਉਹਨਾਂ ਦੇ ਕੌਂਦਕ ਵੇਖੇਂਗੀ। ਹੁਣ ਆਪਦੀ ਪੰਤਾਲੀ ਸਾਲ ਦੀ ਉਮਰ ਹੋ ਗਈ ਹੈ, ਹੁਣ ਤੱਕ ਮਹਾਰਾਜ ਮੈਂ ਪੋਤਰੇ ਦੇ ਦਰਸ਼ਨ ਨਹੀਂ ਕਰ ਸਕੀ, ਇਹ ਮੇਰੀ ਇੱਛਾ ਪੂਰੀ ਕਰੋ। ਮਹਾਰਾਜ ਨੇ ਕਿਹਾ, ਮਾਤਾ ਜੀ ਇਹ ਤਾਂ ਕਰਤਾਰ ਦੇ ਵੱਸ ਹੈ, ਜਦੋਂ ਵਾਹਿਗੁਰੂ ਦੀ ਆਗਿਆ ਹੋਵੇਗੀ ਉਦੋਂ ਸੰਸਾਰ ਦੇ ਤਾਰਨ ਵਾਸਤੇ ਆਪ ਆ ਜਾਣਗੇ। ਇਹ ਬਚਨ ਕੀਤੇ। ਉੱਥੇ ਸੱਚੇ ਪਾਤਸ਼ਾਹ ਜੀ ਜਦੋਂ ਤ੍ਰਿਵੇਣੀ ਤੇ ਗਏ ਹਨ, ਕਲਗੀਧਰ ਜੀ ਨੇ ਆਪ ਬਚਿੱਤਰ ਨਾਟਕ ਲਿਖਿਆ, ਮੁਰਪਿਤ ਪੂਰਬ ਕੀਰਥ ਪਿਆਨਾ, ਭਾਂਤ ਭਾਂਤ ਕੇ ਤੀਰਥ ਨਾਨਾ, ਜਬ ਹੀ ਜਾਤ ਤ੍ਰਿਵੇਣੀ ਭਏ, ਪੁੰਨ ਦਾਨ ਦਿਨ ਕਰਤ ਬਤਏ। ਇੱਥੇ ਮਹਾਰਾਜ ਸਾਹਿਬ ਜੀ ਛੇ ਮਹੀਨੇ ਰਹੇ ਤ੍ਰਿਵੇਣੀ ਦੇ ਪ੍ਰਯਾਗਰਾਜ ਦੇ ਉੱਤੇ, ਸੰਗਤਾਂ ਨੂੰ ਤਾਰਦੇ ਰਹੇ ਹਨ। ਇੱਥੇ ਗੁਰੂ ਮਹਾਰਾਜ ਸਾਹਿਬ ਇੱਧਰ ਹੇਮਕੁੰਟ ਤੇ ਜੋ ਤਪ ਕਰ ਰਹੇ ਸਨ ਅਕਾਲ ਪੁਰਖ ਦੀ ਆਗਿਆ ਦੇ ਨਾਲ, ਉਸ ਵਕਤ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਮਾਤਾ ਦੇ ਬੇਨਤੀ ਕਰਨ ਤੋਂ ਸ੍ਰੀ ਅਖੰਡ ਪਾਠ ਜਿਹੜਾ ਨੌਵੇਂ ਪਾਤਸ਼ਾਹ ਦੇ ਨਾਲ ਬੀਰ ਸਿੰਘ ਪਰਨੇ ਸਾਹਿਬ, ਉਹ ਗੁਰਦੁਆਰਾ ਸਾਹਿਬ ਗਊ ਘਾਟ ਵਿੱਚ ਮੌਜੂਦ ਹੈ, ਉਹ ਸਰੂਪ ਨਾਲ ਰੱਖਦੇ ਸੀ, ਉਸ ਤੋਂ ਪਾਠ ਕੀਤਾ ਗਿਆ। ਪਾਠ ਕਰਨ ਦੇ ਭੋਗ ਤੋਂ ਬਾਅਦ ਜਿਸ ਵਕਤ ਲੰਗਰ ਕੀਤਾ, ਮਹਾਰਾਜ ਸਾਹਿਬ ਜੀ ਨੇ ਪੁੰਨਦਾਨ ਕੀਤਾ। ਇਸ ਵਕਤ Guru_Gobind_Singh ਸਾਹਿਬ ਮਹਾਰਾਜ ਜੀ ਨੂੰ ਮਾਤਾ ਗੁਜਰੀ ਸਾਹਿਬ ਦੇ ਉੱਥੇ ਤ੍ਰਿਵੇਣੀ ਤੇ ਰਹਿੰਦਿਆਂ ਹੋਇਆਂ ਛੇ ਮਹੀਨੇ ਰਹਿੰਦਿਆਂ ਹੋਇਆਂ ਮਾਤਾ ਉਦਰ ਮਾਤਾ ਦੇ ਉਦਰ ਵਿੱਚ ਕਲਗੀਧਰ ਜੀ ਆਏ ਹਨ। ਇਸ ਪ੍ਰਕਾਰ ਸੱਚੇ ਪਾਤਸ਼ਾਹ ਜੀ ਤ੍ਰਿਵੇਣੀ ਤੇ ਛੇ ਮਹੀਨੇ ਰਹੇ।